ਆ ਸੀ ਆ ਬੰਦੇ ਨੂੰ ਦਾ ਲੱਗ ਗਿਆ ਹੈ।
ਹੇ ਮੰਮਾ, ਅੱਗੇ ਕੁੱਤਾ ਸੀ, ਮੈਨੂੰ ਨਾਲ ਹੀ ਨਹੀਂ ਲੈ ਕੇ ਗਏ, ਮੈਨੂੰ ਦਿਖਾਈ ਨਹੀਂ।
ਤੁਸੀਂ ਕਿੱਥੇ ਸੀ? ਓਏ ਹੈ, ਕੀ ਹੋਇਆ ਸੀ ਦੱਸਿਓ?
ਗੰਦੇ ਮੈਨੂੰ ਨਾਲ ਹੀ ਨਹੀਂ ਲੈ ਕੇ
ਬੰਦੇ ਮੈਨੂੰ ਲੈ ਕੇ ਨਹੀਂ ਗਏ। ਲੈ ਭੱਜੀ ਹੋਈ ਜਾਂਦੀ ਏ ਚਿੜੀ ਜਿਹੀ। ਹਾਏ ਹਾਏ, ਗੁੱਛਾ ਚੜ ਗਿਆ ਗੁੱਛਾ,
ਗਏ। ਸ਼ਾਮ ਨੂੰ ਚੱਲਾਂਗੇ ਕੇ
ਗੁੱਸਾ ਕਰ ਗਿਆ ਮੁੰਡਾ ਕੋਠੀ 'ਚ। ਆਓ ਪੁੱਤਰ ਗੁਰਫਰਿਆਦ, ਠੰਡ ਬੜੀ ਏ ਸੋਹਣੀਏ।
ਰੁਕ ਜੋ, ਪਾਣ ਤਾਂ ਲੱਗਾ ਹੁਣ।
ਪੌਂ ਤੋਂ ਲੱਗਾ ਹੁਣ ਤੇ ਤੁਸੀਂ ਇਕੱਲੇ ਰਹਿ ਗਏ ਸੀ ਹੈਂ? ਤੁਹਾਨੂੰ ਲੈ ਕੇ ਨਹੀਂ ਗਏ ਸੀ? ਹੈਂ, ਕੌਣ ਨਹੀਂ ਲੈ ਕੇ ਗਿਆ ਸੀ? ਹਾਏ ਲੁੱਚ ਗਿਆ ਭੂਈ ਨਾਲ, ਲੁੱਚ ਗਿਆ ਨੀ ਚਿੜੀ। ਜੋ ਮੈਂ ਲੈ ਕੇ ਜਾਵਾਂਗੀ ਹੁਣ, ਮੈਂ ਲੈ ਕੇ ਜਾਵਾਂਗੀ। ਆਜੋ ਸੌਰੀ, ਆਜੋ। ਓ ਪੁੱਤਰੀ, ਮੈਂ ਆਪਣੇ ਪੁੱਤਰ ਨੂੰ ਲੈ ਕੇ ਜਾਵਾਂਗੀ। ਨੀ ਮੈਂ ਆਪਣੇ ਸੋਹਣੇ ਨੂੰ, ਨੀ ਮੈਂ ਸੋਹਣੇ ਲਾਲ ਨੂੰ। ਹੈਂ, ਮੇਰੇ ਸੋਹਣਾ ਕਿਉਂ ਰੁੱਛਿਆ, ਕਿਉਂ ਲੁੱਛਿਆ ਦੱਸ ਦੋ। ਭੂਈ ਨਾਲ ਨਾਰਾਜ਼ ਹੋ ਗਏ ਹੋ? ਗੁੱਛੇ ਹੋ ਗਏ ਭਾਈ ਭੂਈ ਨਾਲ? ਭੂਈ ਨਾਲ ਗੁੱਛੇ ਕਿਉਂ ਹੋਏ ਹੋ? ਭੂਈ ਨਾਲ ਕੌਣ ਗੁੱਛੇ ਹੋ ਗਏ? ਛੀ ਦੱਸ ਦੋ। ਭੋਲੂ ਕਾਕਾ ਇੱਕ ਤੇ ਕੁਤਕਤਾਰੀਆਂ ਵੀ ਨਹੀਂ ਹੁੰਦੀਆਂ ਪਈਆਂ ਭੋਲੂ ਕਾਕੇ ਨੂੰ ਅੱਜ। ਇੰਨੇ ਟਾਈਮ 'ਚ ਵਾਪਸ ਮੁੜੀਆਂ ਨੇ, ਆ ਵੇਖ ਲਓ ਇਹਨਾਂ ਦੇ ਹਾਲ।
ਮੇਰਾ ਟਾਇਰ ਹੀ ਪੈਂਚਰ ਹੋ ਗਿਆ।
ਤੇ ਪਹਿਲਾਂ ਚੈੱਕ ਕਰ, ਹੁਣ ਇੱਥੇ ਬੈੱਡ ਤੇ ਨਹੀਂ ਬਹਿਣਾ ਵੀ ਕੱਪੜੇ ਤੁਹਾਡੇ ਗੰਦੇ ਨੇ। ਚਲੋ
ਉਹਦਾ ਵਾਲ ਚੈੱਕ ਕਰਵਾ ਕੇ ਆਇਓ ਅਗਲੀ ਵਾਰ।
go go to washroom and take go to washroom. ਹਾਂ ਵੇਖ ਲੈ ਸੜੀ ਜੀ ਬਾਹਲੀ ਅੰਗਰੇਜ਼ਣ ਹੋਣੀ ਆ, ਅੰਗਰੇਜ਼ੀ ਬੋਲਦੀਆਂ ਨੇ। ਹੈ ਨਹੀਂ ਹੋਣੀ ਏ, ਹੈ ਨਹੀਂ ਹੋਣੀ ਏ, ਤੂੰ ਅੰਗਰੇਜ਼ੀ ਨਾ ਬੋਲਿਆ ਕਰ ਬਾਹਲੀ। ਹਾਂ ਹਾਂਜੀ, ਹੁਣ ਸੰਗਤਾਂ ਚੱਲੀਆਂ ਨੇ ਗਾਇਸ।
ਫਤਿਹਗੜ੍ਹ ਸਾਹਿਬ।
ਨਹੀਂ,
ਦਸ ਦਸ ਵੀ ਵਾਲੇ
ਦਸਵੀਂ ਗੁਰਦੁਆਰਾ ਸ਼ੇਖੂਪੁਰ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਸ਼ੇਖੂਪੁਰ ਨਾਮ ਦੀ ਗੁਰਦੁਆਰੇ ਚ ਸ਼ੇਖੂਪੁਰ।
ਭਾਬੀ ਨਾਲ ਪਹਿਲੀ ਡਰਾਈਵਿੰਗ।
ਹਾਂ, First Ride With Bhabi. ਇੰਨੀ ਸੰਗਤ ਸੱਜੀ ਪਈ ਹੈ, ਹਲੇ ਅੱਧੀ ਸੰਗਤ ਆਈ ਹੈ ਹੈਨਾ, ਅੱਧੀ ਸੰਗਤ ਘਰ ਏ।
ਹਾਂ, ਕਰ ਰਹੇ।
ਠੰਡ ਬਹੁਤ ਜ਼ਿਆਦਾ ਹੈ, ਭਰਪੂਰ ਠੰਡ ਆ, ਭਰਪੂਰ।
ਬਹੁਤ ਜ਼ਿਆਦਾ, ਬਹੁਤ।
ਤੇ ਹੁਣ ਮੱਥਾ ਟੇਕਣ ਜਾ ਰਹੇ ਹਾਂ ਅਸੀਂ।
ਫੋਰ ਫੋਰਟੀ ਫੋਰ ਫੋਰ ਫੋਰ।
ਆਹ ਸੰਗਤ ਪਿੱਛੇ, ਸੰਗਤੋਂ ਆਪਣਾ ਰਿ- ਦੱਸੋ ਵੀ ਕੌਣ ਕੌਣ ਹੋ ਤੁਸੀਂ?
ਮੈਂ ਮਨਸੀਰਤ ਕੌਰ ਹੰਜਵਾਲ।
ਹਰਮਲਾਪ ਸਿੰਘ ਪਿੰਡਰ।
ਅੱਛਾ, ਪਤਾ ਹੀ ਨਹੀਂ ਸੀ।
ਹਰਮਲਾਪ ਸਿੰਘ ਫਰਿਆਦ।
ਅੱਛਾ, ਪਤਾ ਹੀ ਨਹੀਂ ਸੀ ਸਾਨੂੰ ਤੇ।
ਹਰਮਲਾ
ਹਾਂ, ਤੁਸੀਂ ਬੋਲਿਆ।
ਹੈਂ, ਆਹ ਕੌਣ ਯੈਲੋ ਪਟਕੇ ਵਾਲਾ? ਇੱਕ ਨਹੀਂ, ਇਹਨਾਂ ਨੇ ਆਪੋਜ਼ਿਟ ਕੰਟਰਾਸਟ ਕੀਤੇ ਨੇ ਹਨਾ।
ਗੁਰਫਰਿਆਦ। ਹਾਂ, ਮੇਰੇ ਹੀ ਯੈਲੋ ਆ ਤੇ ਇਹ ਮੇਰੇ ਪਟਕੇ ਨਾਲ ਇਹਦੀ ਆਏ ਤੇ ਮੇਰੀ ਜੈਕਟ ਇਹਦੇ ਪਟਕੇ ਨਾਲ ਮੈਚਿੰਗ ਤੇ ਮੇਰਾ ਪਟਕਾ ਇਹਦੀ ਜੈਕਟ ਨਾਲ।
ਹਾਂ ਹਾਂ ਹਾਂ, ਆਪੋਜ਼ਿਟ ਕੰਟਰਾਸਟ ਹੈ ਨਾ। ਤੇ ਗੁੜਫੜਿਆਦ ਕਿੱਥੇ ਚੱਲਿਆ ਏ?
ਦਸਵੀਂ।
ਦੱਸਿਓ ਕਿੱਥੇ ਚੱਲਿਆ ਗੁੜਫੜਿਆਦ?
ਗੋਦਾ ਸਾਹਿਬ।
ਗੋਦਾ ਸਾਹਿਬ। ਕਿਹੜੇ ਗੋਦਾ ਸਾਹਿਬ ਹੈ?
ਪਤਾ ਨਹੀਂ।
ਅਜੂ ਸਾਹਿਬ।
ਹਜੂਰ ਸਾਹਿਬ ਨੇੜੇ ਖੜਿਆ ਹੀ ਨਹੀਂ।
ਇਹ ਲੌਂਗ ਡਰਾਈਵ ਤੇ।
ਹਾਂ, ਮੰਮਾ ਨਾਲ ਆਪਾਂ ਲੌਂਗ ਡਰਾਈਵ ਤੇ ਨਿਕਲੇ ਆ ਹਨਾ।
ਹਜੂਰ ਸਾਹਿਬ। ਨਾ।
ਮੰਮਾ,
ਇਹ ਸਾਡੇ ਡਰਾਈਵਰ ਸਾਹਿਬ,
ਹਾਂਜੀ।
ਆਪਾਂ ਹਜੂਰ ਸਾਹਿਬ ਚੱਲੇ ਆ।
ਡਰਾਈਵਰ ਸਾਹਿਬ ਨੂੰ ਡਿਸਟਰੈਕਟ ਨਹੀਂ ਕਰਨਾ ਹੈਗਾ।
ਹਾਂਜੀ, ਡਰਾਈਵਰ ਸਾਹਿਬ ਅੱਜ ਬੜੀ ਦੇਰ ਬਾਅਦ ਗੱਡੀ ਚਲਾਉਣ ਲੱਗੇ।
ਉਹ ਹਜੂਰ ਸਾਹਿਬ, ਨਹੀਂ, ਹਜੂਰ ਸਾਹਿਬ ਦੀ ਦਸਵੀਂ
ਕਿਉਂ? ਪ੍ਰੈਕਟਿਸ
ਕਿੰਨਾ ਟਾਈਮ ਹੋ ਗਿਆ ਹੈ।
ਵਾਲੇ ਗੁਰਦੁਆਰੇ।
ਪ੍ਰੈਕਟਿਸ ਛੱਡਤੀ ਸੀ?
ਹਜੂਰ ਸਾਹਿਬ।
ਪ੍ਰੈਕਟਿਸ ਤਾਂ ਨਹੀਂ, ਉਹ ਪ੍ਰੈਕਟਿਸ ਚਲੋ ਹੋ ਗਈ ਜਿਹੜੀ ਹੋਣੀ।
ਹਾਂ,
ਗੱਡੀ ਮੈਂ ਚਲਾਈ ਮੈਨੂੰ ਲੱਗਦਾ ਮਹੀਨੇ ਦੇ ਦੋ ਬਾਅਦ ਚਲਾਉਣ ਲੱਗੀ।
ਦਸਵੀਂ ਵਾਲੇ ਗੋਡਾ
ਚਲੋ ਇੰਨਾ ਕੁ ਟਾਈਮ ਤੇ ਕੋਈ ਜ਼ਿਆਦਾ ਨਹੀਂ,
ਹਾਂ।
ਪਰ ਟੱਚ 'ਚ ਰਹਿਣਾ ਚਾਹੀਦਾ।
ਹਾਂ, thanks to ਦੀ ਜਿਹੜਾ ਅੱਜ ਲੈ ਆਏ ਨੇ।
ਸੁਮਨ ਭੂਈ, ਆਪਣਾ ਮੋਏ ਮੋਏ ਵਾਲਾ।
ਮੋਏ ਮੋਏ ਮੋਏ
ਚਲੋ thanks ਤੇ ਉਹ ਪਰਮਾਤਮਾ ਦਾ ਹੈ
ਹਾਂ।
ਮੋਏ ਮੋਏ।
ਉਦਮ ਹਨਾ, ਕਦੀ ਕਿਸੇ ਨੇ ਕਰ ਲਿਆ, ਕਦੀ ਕਿਸੇ ਨੇ ਕਰ ਲਿਆ।
ਔਰ ਹਾਂ,
ਸੁਮਨ ਭੂਈ, ਆਪਣਾ ਮੋਏ ਮੋਏ ਰਹਿ ਗਿਆ ਵਿੱਚ ਹੀ।
ਹਾਂ, ਮੈਂ ਕਿੰਨੀ ਮੋਟੀ ਲੱਗਦੀ ਪਈ ਹਾਂ, ਸਾਰਿਆਂ ਤੋਂ ਮੋਟੀ।
ਵਧੀਆ।
ਹੂੰ ਹਾਂ, ਹੈਲਦੀ ਵਧੀਆ, ਐਡੀ ਮੋਟੀ।
ਹੈਲਦੀ। ਹੋਰ।
ਕੜੀ ਮੁੱਟਿਆਰ।
ਚਲੋ ਕੀ ਕਰਦੇ ਹੋ ਆ ਨਿੱਕੇ ਨਿੱਕੇ ਟੀਨੇ ਮੀਨੇ ਹੈ, ਟੀਨੇ ਮੀਨੇ। ਉਹ ਬੋਲਦਾ ਹੀ ਨਹੀਂ ਪਿਆ ਗੁਰਫਰਿਆਦ।
ਦਸਵੀਂ ਵਾਲੇ ਗੋਡਾ ਸਾਹਿਬ।
ਕਿੱਥੇ ਚੱਲੇ ਹੋ ਤੁਸੀਂ? ਕਿਹੜੇ ਗੋਦਾ ਛਾਬ?
ਦਸਵੀਂ ਵਾਲੇ ਗੋਡਾ ਸਾਹਿਬ।
ਕਿਹੜੇ ਗੋਦਾ ਛਾਬ?
ਦਸਵੀਂ ਵਾਲੇ ਗੋਡਾ ਸਾਹਿਬ।
ਦਸ਼ਮੀ ਵਾਲੇ ਗੋਦਾ ਸਾਹਿਬ।
ਹਾਂ, ਗੋਦਾ ਸਾਹਿਬ ਤੇ ਗੁਰਦੁਆਰੇ ਸਾਹਿਬ।
ਅੱਛਾ, ਗੁਰ
ਮੰਮਾ,
ਗੁਰਦੁਆਰਾ।
ਗੁਰਦੁਆਰਾ ਸਾਹਿਬ
ਉਹ ਨਹੀਂ, ਗੋਦਾ ਸਾਹਿਬ ਗੁਰਦੁਆਰੇ।
ਗੋਦਾ ਸਾਹਿਬ।
ਨਹੀਂ, ਗੋਦਾ ਸਾਹਿਬ ਨਹੀਂ, ਗੋਦਾ।
ਨਹੀਂ, ਗੋਦਾ ਸਾਹਿਬ। ਗੁਰਦੁਆਰੇ, ਗੋਦਾ ਸਾਹਿਬ, ਗੁਰਦੁਆਰਾ, ਗੋਦੇ ਸਾਹਿਬ।
ਓਏ।
ਚਲ ਗੁਰਦੁਆਰਾ ਸਾਹਿਬ ਕਹੀਦਾ ਪੁੱਤਰ।
ਗੋਦੇ ਸਾਹਿਬ। ਆ ਕੇ ਗੁਰ ਓਏ ਯਾਰ, ਹੁਣ ਪਿਆ ਨੂੰ ਪਿਆ ਲੱਗਿਆ
ਪਹੁੰਚ ਚੱਲੇ ਬਸ ਆਪਾਂ। ਆਪਣੇ ਤੋਂ ਕਿੰਨਾ ਤਿੰਨ ਕਿਲੋਮੀਟਰ ਹੈ ਸਾਰਾ।
ਹਾਂ।
ਦਸਵੀਂ ਵਾਲੇ ਗੋਦਾ ਸਾਹਿਬ।
ਬਸ ਪਹੁੰਚ ਜਾਣਾ।
ਗੋਦਾ ਸਾਹਿਬ।
ਰੌਲਾ ਨਾ ਪਾਓ ਸੰਗਤੋ, ਹੁਣੇ ਹੀ ਪਹੁੰਚਣ ਵਾਲੇ ਆ ਆਪਾਂ ਬਸ। ਤੇ ਮੌਸਮ ਨੇ ਅੱਜ ਪੂਰਾ ਉਹ ਕੀਤਾ ਪਿਆ ਵੀ ਧੁੱਪ ਤੇ ਨਿਕਲਣੀ ਹੋਈ ਨਹੀਂ, ਸੂਰਜ ਦੇਵਤਾ ਨੇ ਪੂਰਾ ਕੀਤਾ ਵੀ ਜਿੰਨੇ ਦਿਨ ਤੁਸੀਂ ਹੋਣਾ ਉਹਨੇ ਦਿਨ ਤਾਂ ਮੈਂ ਨਿਕਲਣਾ ਹੀ ਨਹੀਂ ਹੈ।
ਹਾਂ, ਉਹਨੇ ਦਿਨ ਮੈਂ ਨਹੀਂ ਪ੍ਰਗਟ ਹੋਣਾ ਹੈਗਾ।
ਨਾ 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 ਨਹੀਂ, ਅੱਜ ਠੰਡ ਵੀ ਬੜੀ ਜ਼ਿਆਦਾ ਹੈ, ਹੱਦੋਂ ਵੱਧ ਹੈ।
ਹਾਂ, ਬਹੁਤ।
ਬਸ ਮੁੜ ਕੇ ਆਪਾਂ ਮੋੜ ਮੁੜਨ ਲੱਗੇ ਆ ਹੁਣ। ਵਾਹਿਗੁਰੂ ਸੱਚੇ ਪਾਤਸ਼ਾਹ।
ਕੋਈ ਗੁਰਦੁਆਰੇ ਵਾਲੇ ਨੂੰ ਤਾਂ ਮੋੜ ਹੀ ਨਹੀਂ ਰਿਹਾ ਹੁਣ।
ਨਹੀਂ, ਇੱਧਰ ਤੇ ਆਪਾਂ ਹੀ ਮੁੜਨ ਲੱਗੇ ਆ, ਹੋਰ ਤੇ ਕੋਈ ਨਹੀਂ। ਇੱਥੇ ਵੀ ਇੰਨੀ ਠੰਡ ਦੇ ਵਿੱਚ ਮੈਚ ਖੇਡਦੇ ਪਏ ਨੇ।
ਹਾਂ, ਖੇਡਦਿਆਂ ਨਹੀਂ ਲੱਗਦੀ ਠੰਡ।
ਮੈਨੂੰ ਖੜਾ
ਹਾਂ, ਪਰ ਇਹ ਵੀ ਭੱਜਦਿਆਂ ਨਹੀਂ ਲੱਗਦੀ।
ਹਾਂ, ਸਗੋਂ ਭੱਜਦੇ ਆ ਨਾ ਠੀਕ ਰਹਿੰਦਾ।
ਹੂੰ
ਅੱਲਾ।
ਆ ਬੱਚੇ ਵੀ ਜਦੋਂ ਬਾਹਰ ਭੱਜਦੇ ਨੇ ਉਦੋਂ ਠੀਕ ਰਹਿੰਦਾ ਵੀ।
ਸਗੋਂ ਜਦੋਂ ਰਜਾਈਆਂ 'ਚ ਆਪਾਂ ਰੱਖਨੇ ਆ ਨਾ ਬਿਠਾ ਬਿਠਾ ਕੇ, ਉਦੋਂ ਜ਼ਿਆਦਾ ਠੰਡ ਲੱਗਦੀ ਹੈ।
ਵਧੀਆ ਹਾਂ, ਉਦੋਂ ਜ਼ਿਆਦਾ ਠੰਡ ਲੱਗਦੀ। ਆਪ ਵੀ ਤੇ ਬਹਿ ਜੀ ਰਜਾਈ 'ਚ ਤੇ ਠੰਡ, ਤੇ ਜੇ ਕੰਮ ਕਰਦੇ ਰਹੀਏ ਫਿਰ ਐ ਲੱਗਦਾ ਵੀ ਗਰਮੀ ਬੜੀ ਲੱਗਦੀ।
ਹੂੰ ਵੱਧ ਲੱਗਦੀ। ਹਾਂ,
ਤੇ ਇੱਕ ਗੱਡੀ ਆਈ ਹੈ, ਹੋਰ ਕੋਈ ਨਹੀਂ ਆ।
ਚਲੋ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ।
ਹੋਰ ਕੋਈ ਆਇਆ?
ਵਾਹਿਗੁਰੂ ਸੱਚੇ ਪਾਤਸ਼ਾਹ। ਅੱਗੇ ਕਿੰਨੀ ਜ਼ਿਆਦਾ ਰੌਣਕ ਹੁੰਦੀ ਹੈ ਨਾ ਦਸਵੀਂ ਨੂੰ।
ਹਾਂ।
ਇੱਥੇ ਦੁਕਾਨਾਂ ਹੀ ਦੁਕਾਨਾਂ ਲੱਗੀਆਂ ਹੁੰਦੀਆਂ ਨੇ।
ਹੁਣ ਤਾਂ ਸਾਰੇ ਮੱਥਾ ਟੇਕ ਟੂਕ ਕੇ ਚਲੇ ਗਏ, ਆਪਾਂ ਹੀ ਲੇਟ ਲਤੀ।
ਆ ਇੱਥੇ ਵੀ ਕਿੰਨੇ ਲੱਗੇ ਹੁੰਦੇ ਨੇ ਨਾ ਦੁਕਾਨਾਂ, ਛਬੀਲ, ਝੂਲੇ, ਇੱਧਰ ਲੱਗਦੀਆਂ ਹੁੰਦੀਆਂ ਨੇ ਦੂਜੀਆਂ ਦੁਕਾਨਾਂ।
ਹਾਂ। ਹੋਰ।
ਹਾਂ, ਉਦੋਂ ਆਪਾਂ ਟ੍ਰੈਂਪੋਲਿਨ ਤੇ ਲਿਆ ਸੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਯਾਦ ਹੈ ਤੁਹਾਨੂੰ?
ਹੈਂ,
ਮੈਨੂੰ ਯਾਦ ਹੈ, ਮੈਨੂੰ ਵੀ ਯਾਦ ਹੈ,
ਹਾਂ ਹਾਂ
ਇੰਜਲ।
ਮੈਨੂੰ ਵੀ ਯਾਦ ਹੈ।
ਉਹ ਉੱਥੇ ਲੱਗਿਆ ਸੀ, ਉਹ ਸਾਹਮਣੇ।
ਹਾਂ, ਉਹ ਪਿੱਛੇ ਉਹ
ਹਾਂ।
ਹਾਂ
ਪਰਾਂ।
ਹਾਂ,
ਹਾਂ, ਮੈਨੂੰ ਵੀ ਯਾਦ ਹੈ।
ਅੱਛਾ ਜੀ।
ਤੈਨੂੰ ਤੁਸੀਂ ਵੀ
ਤੂੰ ਤਾਂ ਆਇਆ ਵੀ ਨਹੀਂ।
ਉਦੋਂ ਨਾ ਗੋਲੂ ਮਾਸੀ ਜਦੋਂ ਜਹਾਜ਼ ਆਈ ਸੀ।
ਬੋਲੇ ਹੋ।
ਯਾਦ ਤਾਂ ਮੈਨੂੰ।
ਹਾਏ, ਮੈਨੂੰ ਵੀ ਯਾਦ ਹੈ।
ਮਾਮਾ, ਮੈਂ ਲਿਆ ਸੀ।
ਇਹ ਉੱਪਰ ਦੀਵਾਨ ਹਾਲ ਬਣਿਆ ਨਾ।
ਹਾਂ।
ਮੈਨੂੰ ਤਾਂ ਯਾਦ ਮੈਂ ਮੈਂ ਲਿਆ ਸੀ।
ਦੀਵਾਨ ਹਾਲ ਵੀ ਬਹੁਤ ਵੱਡਾ ਬਣ ਗਿਆ।
ਚਲੋ ਜੀ, thank you Waheguru ਜੀ।
ਮੈਂ ਕੈਮਰੇ 'ਚ
ਵਾਹਿਗੁਰੂ ਸੱਚੇ ਪਾਤਸ਼ਾਹ ਸਹੀ ਸਲਾਮਤ ਬਚਾਤਾ।
ਆ ਲੈ ਆਇਓ।
ਚਲੋ ਵੀ ਸੰਗਤੋ ਉਤਰੋ।
ਮੰਮਾ ਗੋਲੂ ਮਾਰ
ਵਾਹਿਗੁਰੂ ਨੇ ਸਹੀ ਸਭ, ਵਾਹਿਗੁਰੂ ਨੂੰ ਸਭ ਦਾ ਫਿਕਰ ਏ।
ਹਾਂ, ਸਹੀ ਗੱਲ ਹੈ।
ਸੁਮਨ ਪੁਈ, ਮੈਂ ਨਾ ਕੈਮਰੇ ਦੇਖਿਆ ਸੀ ਕਿ
ਤੇਰੇ ਕੋਲ ਕੌਣ ਕੌਣ ਆ ਰਿਹਾ?
ਮੇਰੀਆਂ ਤਾਂ ਜਰਾਬਾਂ ਗੰਦੀ ਹੋਣਗੀਆਂ।
ਤੁਸੀਂ ਇੱਕ ਟ੍ਰੈਂਪਲਿਨ ਲੈਂਦੇ ਹੋ।
ਅੱਛਾ ਤੁਚੀ
ਅੱਛਾ, ਤੂੰ ਭਾਵੇਂ ਉਦੋਂ ਹੋਏ ਵੀ ਨਾ।
ਮੰਮਾ, ਮੇਰੀਆਂ ਜਰਾਬਾਂ ਗੰਦੀਆਂ ਹੋਣਗੀਆਂ।
ਮੰਮਾ, ਬਾਹਰ ਤਾਰਨੀਆਂ ਨੇ।
ਸੋ ਜੁੱਤੀਆਂ ਕਿੱਥੇ ਲਾਈਏ?
ਹਾਂ ਪੁੱਤ, ਕਿਹੜਾ ਸੰਗਤ ਇੰਨੀ, ਉੱਥੇ ਤਾਰ ਲਾਂਗੇ।
ਉੱਥੇ ਤੇ ਸੌਕਸ ਇਹਨਾਂ ਦੀਆਂ
ਸੰਗਤ ਨਹੀਂ ਹੈ।
ਦੋ ਮਿੰਟ, ਮੈਂ ਤੋਂ ਤੇਰਾ
ਸੌਕਸ ਪਾਈ
ਹੈਂ
ਲਾ
ਪਾਈ ਰੱਖਣ ਦੇਖ ਲਈ
ਆਈ ਰੱਖਣ, ਫਿਰ ਉੱਥੋਂ ਲੰਘ ਕੇ ਕਿੱਥੇ ਜਾਣੀ। ਚਲੋ ਉਤਰੋ ਫਿਰ।
ਕੁਰਸੀ ਵੀ ਡਿਜ਼ਾਈਨ ਨਹੀਂ ਕੱਟੇ।
ਚਲੋ ਕਿੰਨੀਆਂ ਸੋਹਣੀਆਂ ਲਾਈਟਾਂ ਵੇਖੋ ਜਗਦੀਆਂ। ਚਲੋ ਅੱਗੇ ਲੱਗੋ।
ਹਾਏ, ਕੁੱਤਾ ਕੁੱਤਾ।
ਹਾਂ ਰਹਿਰਾਸ ਸਾਹਿਬ ਦਾ ਇੱਥੇ ਲਾ ਲਓ।
ਇੱਧਰ ਆ, ਇੱਧਰ ਆ।
ਹਾਂ
ਮੈਂ ਪੈਰ ਪੈਰ ਕੋਨੇ ਦਬਾਉਣ ਲੱਗੀ।
ਮਲਾਪ ਸਿੰਘ
ਉਹ ਦੇਖਿਓ, ਸੌਕਸ ਤਾਂ ਤਾਰ
ਇੱਧਰੋਂ ਸੁੱਕੀ ਸੁੱਕੀ ਜਗ੍ਹਾ ਤੇ ਜਾਓ,
ਕਿੱਧਰੋਂ ਜਾਓਗੇ ਤੁਸੀਂ?
ਸਾਡਾ ਦਿਮਾਗ ਆ।
ਸੁੱਕੀ ਸੁੱਕੀ ਜਗ੍ਹਾ ਤੇ ਜਾਓ। ਦੇਖੀ ਸਿਰ ਤੇ ਕਿੱਡੇ ਸੋਹਣੇ ਲੱਗਦੇ ਨੇ ਆ, ਐਵੇਂ ਪਸੰਦ ਨਹੀਂ ਆਏ ਤੁਹਾਨੂੰ?
ਹਾਂ ਕੀ ਚੀਜ਼?
ਆਹ ਫਲੋਟਰ ਕਿੰਨੇ ਸੋਹਣੇ ਲੱਗਦੇ ਨੇ।
ਹਾਂ ਸੋਹਣੇ ਲੱਗਦੇ ਆ। ਹਾਂ ਉਹ ਵੇਖ ਲਓ ਉਧਰ ਕਿੱਧਰ ਚੜੀ ਜਾਂਦਾ।
ਆਹ ਪਿੱਛੇ ਰੱਖ ਸਾਰੇ।
ਹਾਂਜੀ ਪੁੱਤਰ ਸਾਡੇ ਨਾਲ ਚੱਲਿਓ, ਰੌਲਾ ਨਹੀਂ ਪਾਣਾ ਹੈਗਾ, ਆਰਾਮ ਨਾਲ ਚੱਲੋ।
ਗੁਰਦੁਆਰੇ ਆ ਕੇ ਵੀ ਗ੍ਰੈਣੀ ਚੱਲਦੀ ਵੀ।
ਨਹੀਂ ਤੁਸੀਂ ਗੁਰਦੁਆਰਾ ਸਾਹਿਬ ਵੀ ਗ੍ਰੈਣੀ ਦਾ ਖਹਿੜਾ ਨਹੀਂ ਛੱਡਦੀਆਂ।
ਉਹ ਮੈਂ ਉਹ ਗ੍ਰੈਣੀ ਦਾ ਨਾਮ
ਚਲੋ ਚਲੋ, ਬਾਬਾ ਸਤਿਨਾਮ ਵਾਹਿਗੁਰੂ ਕਹੀਦਾ ਹੁੰਦਾ। ਵਾਹਿਗੁਰੂ ਸੱਚੇ ਪਾਤਸ਼ਾਹ।
ਤੁਸੀਂ ਆਂਦੀ ਹਾਈਆ, ਮੈਂ ਅਸੀਂ ਨਹੀਂ ਫੜਦੇ ਹੁਣ।
ਹੈਂਡ ਫੜੋ ਹੈਂਡ।
ਚਲੋ ਉਹ ਉੱਥੇ ਸਰੋਵਰ ਤੇ।
ਚਲੋ ਆ ਜਾਓ।
ਹਾਂ
ਪੰਜ ਨਾ ਕਰੀਏ ਹੈਂ
ਹਾਂ, ਪੰਜ ਇਸ਼ਨਾਨਾ ਮਹਾਗਿਆਨਾ, ਪੰਜ ਇਸ਼ਨਾਨਾ ਮਹਾਗਿਆਨਾ। ਠੰਡ 'ਚ ਤੇ
ਚਲ ਕਰ ਲਾ ਫਿਰ, ਤੁਸੀਂ ਕਰ ਲਓ।
ਕਰ ਲਓ।
ਅੰਦਰ ਚਲ ਗਿਆ, ਉਹਨਾਂ ਨੂੰ ਵੀ ਠੰਡ ਲੱਗਦੀ ਹੈ।
ਹਾਂ, ਪਰ ਉਹ ਤੇ ਪਾਣੀ 'ਚ ਹੀ ਰਹਿੰਦੀਆਂ ਨੇ। ਨਾ ਨਾ, ਤੁਸੀਂ ਇੱਧਰ ਨਾ ਆਇਓ, ਗਿੱਲੀਆਂ ਕਰਦੀਆਂ।
ਗਿੱਲੀ ਹੋ ਗਿਆ ਮੈਂ।
ਗਿੱਲੀਆਂ ਕਰ ਲਈਆਂ।
ਓ
ਹੋਰ ਯਾਰ ਲਾ ਤਾ।
ਚਲੋ ਕਰ ਲਓ ਤੁਸੀਂ ਵੀ ਪੰਜ ਇਸ਼ਨਾਨਾ ਕਰ ਲਓ।
ਪੰਜ ਕਰਦਾ ਦੋ ਮਿੰਟ ਮੈਂ ਕਰਦਾ, ਮੈਨੂੰ ਗੁੱਸਾ, ਮੈਨੂੰ ਪਤਾ ਕੀ ਕਰਨਾ ਹੁੰਦਾ। ਮੈਂ ਬਸ ਦੋ ਤਿੰਨ ਉਹ ਪੰਜ ਛੜਾ। ਮੰਮਾ, ਮੈਂ ਕਿੱਥੇ ਪਾ ਨਾ ਦੋ ਮਿੰਟ, ਪੰਜ ਛੜਾ। ਮੰਮਾ ਕਿੱਥੇ?
ਫੇਸ ਦੀਦੀ ਕਰਾਉਂਦੇ ਨੇ ਵਾਸ਼।
ਮੈਂ ਯਾਰ ਮੈਂ ਆਪ ਆਪੇ ਪਾਉਂਗਾ। ਚੱਲ ਦੋ।
ਮੱਥਾ ਟੇਕਿਆ ਨਿਸ਼ਾਨ ਸਾਹਿਬ ਦੇ? ਚਲੋ ਚਲੋ ਚਲੋ। ਤੁਸੀਂ ਮੱਥਾ ਟੇਕ ਲਿਆ ਸੀ?
ਚਲੋ ਜੀ, ਮਨਸੀਰਤ ਵੇਖੋ।
ਕੋਈ ਗੱਡੀ ਨਹੀਂ।
ਵਾਹਿਗੁਰੂ ਸੱਚੇ ਪਾਤਸ਼ਾਹ।
ਕਿੰਨੇ ਲਿਆ ਸੀ ਕਿੱਲਾ? ਪਤਾ ਨਹੀਂ।
ਮੇਰਾ ਏ, ਮੈਨੂੰ ਮਿਲਿਆ। ਡਰਾਈਵਰ ਸਾਹਿਬ ਠੀਕ ਹੋ?
ਓਏ, ਮੇਰੇ ਉੱਤੇ ਹੀ ਬੈਠ ਗਿਆ।
ਹਾਂਜੀ।
ਡਰਾਈਵਰ ਸਾਹਿਬ ਨਾਲ
ਦੇਖ ਲਿਆ ਤੁਹਾਨੂੰ।
ਕੱਟ।
ਡਰਾਈਵਰ ਸਾਹਿਬ ਨਾਲ ਮਾੜੀ ਹੋਈ।
ਹੋਰ ਡਰਾਈਵਰ ਵਿਚਾਰੇ ਦੀ ਅੱਖ ਹੀ ਤੋੜ ਦੇਣ ਲੱਗੇ ਸਨ। ਮੈਂ ਕਹਾਂ ਪਤਾ ਨਹੀਂ ਕਿਉਂ ਨਹੀਂ ਉੱਥੇ ਹੀ ਖੜੇ ਪਏ ਨੇ, ਕੀ ਵੀ ਕਿਉਂ ਨਹੀਂ ਅੱਗੇ ਆਉਂਦੇ ਪਏ।
ਹਾਂ।
ਇਹਨਾਂ ਤੇ ਪਤਾ ਹੀ ਨਹੀਂ ਲੱਗਿਆ ਵੀ ਇਹ ਕਾਂਡ ਕਰਤਾ ਮਨਸੀਰਤ ਨੇ।
ਹਾਏ ਹਾਏ, ਉਹ ਗਲਤੀ ਨਾਲ ਵੱਜਿਆ, ਮੈਨੂੰ ਕੀ ਪਤਾ ਸੀ, ਮੈਂ ਵੀ ਉਹਨੂੰ ਜਾਣ ਬੁੱਝ ਕੇ ਮਾਰਿਆ।
ਹਾਏ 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 ਹਾਏ, ਨੇਰੀ ਤੇ ਚੜੀ ਹੁੰਦੀ ਇਹਨਾਂ ਨੂੰ।
ਹਾਂ,
ਹੁਣ ਅੱਗੇ ਆਂਟੀ ਸੀ, ਮੈਨੂੰ ਤਾਂ ਸਾਰੇ
ਦੇਖਿਓ ਅੱਗੇ
ਗਲਤੀ ਥੋੜਾ ਮੰਨਣੀ ਆਪਣੀ ਵੀ ਹਾਂ ਸਾਡੇ ਤੋਂ
ਹੈ, ਦੇਖਿਓ।
ਚਲੋ ਵਾਹਿਗੁਰੂ ਕੋ ਵਾਹਿਗੁਰੂ ਸੱਚੇ ਪਾਤਸ਼ਾਹ, ਕੋਈ ਕਸ਼ਟ ਹੋਣਾ ਹੈ।
ਗਲਤੀ ਹੋ ਗਈ। ਵਾਹਿਗੁਰੂ ਬੋਲੇ ਸੋ ਨਿਹਾਲ ਬੋਲੋ।
ਬੋਲੇ ਸੋ ਨਿਹਾਲ, ਸਤਿ ਸ੍ਰੀ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਕਾਲ। ਕੋਈ ਕਸ਼ਟ ਹੋਣਾ ਹੈ, ਟਲ ਗਿਆ।
ਹਾਂ, ਸਹੀ ਗੱਲ।
ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਰੱਖੀ ਵਾਹਿਗੁਰੂ।
ਕਿਹੜਾ ਕਸਮ ਕਰ ਗਿਆ।
ਵਾਹਿਗੁਰੂ ਸੱਚੇ ਪਾਤਸ਼ਾਹ।
ਆਈ ਕਿੱਥੇ ਵਾਹਿਗੁਰੂ ਸੱਚੇ ਪਾਤਸ਼ਾਹ? ਬੋਲਿਓ ਬੋਲਿਓ,
ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ ਸੱਚੇ ਪਾਤਸ਼ਾਹ। ਬਾਬਾ ਜੀ ਵੀ ਕਹਿੰਦੇ ਹੋਣੇ ਨੇ ਵੀ ਆਹ ਕਿੱਥੋਂ ਆ ਗਏ ਨੇ ਮੁੰਡੇ, ਪ੍ਰਸ਼ਾਦ ਪ੍ਰਸ਼ਾਦ ਹੀ ਮੰਗੀ ਗਏ ਨੇ।
ਹਾਏ,
ਪ੍ਰਸ਼ਾਦ ਦੀ ਨੇਰੀ ਲਿਆ ਕੇ ਰੱਖੀ ਇਹਨਾਂ ਨੇ।
ਗੁਰਫਰਾਜ ਮੇਰੇ ਵੀਰ
ਹਾਂ, ਕਹਿੰਦਾ ਗੁਰਫਰਿਆਦ ਕਹਿੰਦਾ
ਹਾਂ,
ਮੇਰੇ ਭਰਾ ਦਾ
ਮੇਰੇ ਭਰਾ ਨੇ ਖਾ ਲਿਆ ਬਾਬਾ ਜੀ।
ਆਹੋ, ਮੇਰੇ ਤੋਂ ਫਿਰ ਤੂੰ ਆਪੇ ਤੇ ਦਿੱਤਾ ਸੀ।
ਹਾਂ, ਕਹਿੰਦਾ ਮੇਰੇ ਭਰਾ ਨੇ ਖਾ ਲਿਆ ਤੇ ਆਰਾਮ ਨਾਲ ਆਪੀ ਦੇ ਦੂ ਕੇ ਜਾ ਕੇ ਉੱਥੇ ਖੜ ਗਿਆ।
ਆਹੋ।
ਬਾਬਾ ਜੀ ਵੀ ਚੰਗੇ ਸਨ, ਮੈਨੂੰ ਤੇ ਲੱਗਦਾ ਸੀ ਵੀ ਹੁਣ ਭਜਾਣਗੇ ਇਹਨਾਂ ਨੂੰ, ਪਰ ਕੁਛ ਨਹੀਂ ਕਿਹਾ ਉਹਨਾਂ ਨੇ।
ਹਾਂ।
ਹੈ ਗੁਰਫਰਿਆਦ, ਇੰਨਾ ਪ੍ਰਸ਼ਾਦ ਪਸੰਦ ਆ ਗਿਆ ਸੀ?
ਹਜੇ ਵੀ ਲਿਫਾਫਾ ਫੜਿਆ।
ਪਹਿਲਾਂ ਤੁਸੀਂ ਪ੍ਰਸ਼ਾਦ ਖਾਦਾ ਨਹੀਂ ਆਪਣਾ ਹੈ, ਲੜਾਈ ਹੋ ਗਈ ਹੋਣਾ।
ਲੜ ਕੇ ਰਹੇ ਹੋ।
ਮਲਾਪ ਆਵੇ ਲੈ,
ਬੜਾ ਪਿਆਰ ਕਰ ਕੇ ਖਾ ਲੈਂਦੇ,
ਹੁਣ
ਕਾਹਦੇ ਪਿੱਛੇ ਲੜਦੇ ਪਏ ਨੇ?
ਪਿੱਛੇ ਪੈ ਜਾਂਦੇ ਨੇ।
ਮਾੜੀ ਬੰਨ ਮੈਂ ਬੰਦੀ ਪਿਆ।
ਮਲਾਪ,
ਤੈਨੂੰ ਉੱਚੀ ਦੱਸ ਦੇਣਾ ਗੱਡੀ ਤੇ।
ਜਿਹੜਾ ਜਿਹੜਾ ਤੰਗ ਕਰੇਗਾ ਨਾ ਉਹਨਾਂ ਨੂੰ ਤਾਰ ਦੇਣਾ, ਠੰਡ ਬੜੀ ਹੈ।
ਲਾ ਦੋ, ਲਾ ਦੋ ਪਿੱਛੇ, ਮੈਨੂੰ ਰਾਹ ਤਾਂ ਪਤਾ ਹੀ ਹੈ ਵੈਸੇ ਵੀ ਭਗਵਾੜੇ ਦਾ।
ਚੱਲ ਚੱਲ ਰੋਕੋ ਰੋਕੋ ਭਾਬੀ ਰੋਕੋ, ਚਲੋ ਤਾਰੀ ਇੱਕ ਅੱਧੇ ਨੂੰ। ਉਤਰੋ ਉਤਰੋ, ਭੀੜ ਘੱਟ ਕਰੋ ਚਲੋ।
ਉਦੋਂ ਸਕੂਲ ਚ ਤਾਰਦੇ ਇਹਨੂੰ, ਉਦੋਂ ਸਕੂਲ ਬਾਹਰ ਗੱਡੀ ਖੜਾ ਲਈ, ਇਹਦਾ ਰੋ ਰੋ ਕੇ ਜੋ ਬੁਰਾ ਹਾਲ ਹੋਇਆ।
ਜੱਸ ਚਾਚੂ ਨੇ ਖੜਾਈ ਸੀ ਜਦੋਂ।
ਹਾਂ, ਅੱਛਾ, ਤੇ ਸਕੂਲ ਛੱਡ ਦਿੰਦੇ ਆ।
ਹੂੰ, ਕਹਿੰਦੇ ਤੇਰੇ ਸਕੂਲ ਛੱਡ ਦੇਣੇ ਆ, ਬੱਚੇ ਉਤਰਦੇ ਪਏ ਨੇ।
ਇਹ ਸਕੂਲ ਤੋਂ ਡਰਦਾ ਏ।
ਆਹੋ, ਓਏ ਨਾ ਜਿੱਦਣ ਪਾਠ ਸੀ ਉੱਥੇ ਰਖਾਇਆ ਸੀ,
ਹਾਂ।
ਛੇਵੀਂ ਪਾਤਸ਼ਾਹ
ਛੇਵੀਂ ਪਾਤਸ਼ਾਹੀ ਭੋਗ ਸੀ, ਤੇ ਉਹ ਜੱਸ ਕਹਿੰਦਾ ਵੀ ਇਹਨਾਂ ਨੇ ਛੁੱਟੀ ਕਰ ਲਈ ਤੇ
ਅੱਛਾ। ਹਾਂ।
ਆਂਦੇ ਟਾਈਮ ਜਦ ਤੱਕ।
ਟਾਈਮ ਹੈ ਸੀ ਹੱਲੇ, ਛੁੱਟੀ ਜਾਣ
ਅੱਛਾ।
ਮਲਾਪ ਦਾ ਸੀ, ਮਲਾਪ ਦਾ
ਕੇ ਕਰ ਲਈ, ਭੋਗ ਸਾਜਰੇ ਪੈ ਜਾਂਦਾ ਹੈ ਨਾ।
ਹਾਂ ਹਾਂ ਹਾਂ।
ਸੀ ਟਾਈਮ।
ਤੇ ਮਲਾਪ ਦਾ ਐਂਜਲਾ ਤੇ ਲੰਘ ਗਿਆ ਸੀ, ਮਲਾਪ ਦਾ ਹਲੇ ਹੈ ਸੀ, ਤੇ ਜੱਸ ਜਾਣ ਕੇ ਪਟਾਈ, ਕਹਿੰਦਾ ਤੈਨੂੰ ਤਾਰ ਦੇਣਾ ਵਾ।
ਅੱਛਾ। ਹਾਂ।
ਉੱਥੇ ਰੋਕ ਲਈ ਸੀ ਸਾਈਡ ਤੇ ਗੱਡੀ।
ਇਹ ਤੇ ਰੋ ਰੋ ਕੇ ਪਿਆ।
ਹਾਂ।
ਮੈਂ ਤੇ ਗਈ ਨਹੀਂ ਸੀ ਹੈਗੀ ਉਦਣ।
ਹਾਂ
ਗੱਡੀ ਫਸੀ ਪਈ ਸੀ ਅਸੀਂ ਉੱਥੇ ਹੈ ਨਾ, ਅੱਗੇ ਦਾਦੀ ਮੰਮਾ
ਹਾਂ
ਬੜੇ ਜਾਣ
ਸਾਰੀਆਂ ਵਿੱਚ ਹੀ, ਚਾਚੀ ਜੀ, ਆਨੰਦ ਵੀ ਕਹਿੰਦਾ ਮੈਂ ਉੱਥੇ ਹੀ ਫਸਣਾ ਹੈ। ਪਿੱਛੇ ਵੀ ਸੀ ਕਹਿੰਦਾ।
ਉਹ ਆਨੰਦ ਤੇ ਸਗੋਂ ਫਿਰ ਉੱਥੇ ਹੀ ਹੁੰਦਾ ਉਹਨੂੰ ਵੀ ਮੈਂ ਕਿੱਥੇ।
ਆਉਣ ਵੇਲੇ ਖੁੱਲੇ ਹੋ ਗਏ ਸੀ।
ਹੂੰ।
ਡੈਡੀ ਸਕੂਟੀ ਲੈ ਗਏ ਸਨ ਨਾ ਫਿਰ ਸਾਜਰੇ ਕਰਕੇ
ਦੋ ਸਕੂਟੀਆਂ ਗਏ ਸੀ।
ਅੱਛਾ,
ਵੀ।
ਦੋ ਸਕੂਟੀਆਂ ਗਈਆਂ ਸੀ,
ਉਦੋਂ ਠੰਡ ਘੱਟ ਹੁੰਦੀ ਹੈ ਨਾ।
ਹਾਂ, ਉਦੋਂ ਨਵੰਬਰ ਦੇ
ਇੱਕ ਗੱਡੀ, ਦੋ ਸਕੂਟੀਆਂ,
ਹਾਂ,
ਸਟਾਰਟਿੰਗ ਜੇ ਚ ਹੀ ਹੁੰਦਾ ਹੈ।
ਇੱਕ
ਸਟਾਰਟਿੰਗ ਚ ਹੀ ਹੈ।
ਹੂੰ ਮੇਰੇ ਤੋਂ ਨਹੀਂ ਜਾਇਆ ਗਿਆ, ਮੇਰੇ
ਬੈਟਰੀ ਵਾਲੀ, ਇੱਕ ਪੈਟਰੋਲ।
ਕਿਉਂ?
ਕਰਮਾਂ 'ਚ ਨਹੀਂ ਹੋਇਆ। ਮੈਂ ਫਿਰ ਉਦੋਂ ਬੁਖਾਰ ਸੀ, ਬੁਖਾਰ ਜ਼ਿਆਦਾ, ਮਤਲਬ ਇੰਨੀ ਸਾਜਰੇ
ਬੁਖਾਰ ਹੈ? ਅੱਛਾ।
ਉਲਟੀਆਂ ਕਰਦੇ ਸੀ ਜ਼ਿਆਦਾ
ਨਹੀਂ ਸੀ ਨਾ ਜਾਇਆ ਜਾਂਦਾ।
ਹਾਂ ਹਾਂ ਹਾਂ
ਫਿਰ।
ਉਹ ਫਿਰ ਜੋੜ ਜੂੜ ਦੁਖਦੇ ਸਨ, ਸਵੇਰੇ ਨਹਾਉਣ ਦਾ ਔਖਾ ਸੀ।
ਹਾਂ ਹਾਂ ਹਾਂ
ਹੁਣ ਤੇ ਚੱਲ ਫਰਕ ਪੈ ਗਿਆ ਕੁਛ ਅੱਗੇ ਨਾਲੋਂ, ਕੁਛ ਹੱਦ ਤੱਕ। ਚਲੋ ਪਰਮਾਤਮਾ ਪਾਏਗਾ ਆਪੇ।
ਹਾਂ, ਸਹੀ ਗੱਲ ਹੈ। ਹੌਲੀ ਹੌਲੀ ਜਦੋਂ ਪੈਣ ਲੱਗਦਾ ਫਿਰ ਆਪੇ ਪਈ ਜਾਂਦਾ।
ਹਾਂ, ਉਦੋਂ ਤੇ ਫਿਰ ਹਾਲੇ ਹੋਇਆ ਹੀ ਹੋਇਆ ਸੀ ਨਾ, ਥੋੜਾ ਚਿਰ ਹੀ ਹੋਇਆ ਸੀ। ਚਲੋ ਦਰਸ਼ਨ ਕਰ ਲਏ ਵਾਹਿਗੁਰੂ ਸੁੱਖ ਸੁੱਖਾਂ ਦਾ
ਹਾਂ, ਮੈਨੂੰ ਤੇ ਆਪ ਇਹ ਸੀ ਮੱਥਾ ਟੇਕਿਆ ਜਾਂਦਾ ਅੱਜ ਫਿਰ।
ਹੈਂ।
ਚੱਲ ਪਿੰਡ ਵਾਲੇ ਤੇ ਜਾ ਆਉਣਾ ਸੀ, ਚਲੋ ਹਿੰਮਤ ਕੀਤੀ ਇੱਥੇ ਜਾ ਆਇਆ।
ਹਾਂ ਫਿਰ ਤੇ ਹੋਰ ਮੈਨੂੰ ਇਹ ਸੀ, ਪਹਿਲਾਂ ਮੈਂ ਤੇ ਸੋਚਿਆ ਸੀ ਸਵੇਰੇ ਨਾ ਦੁਖਨਿਵਾਰਨ ਸਾਹਿਬ, ਫਿਰ ਮੈਂ ਕਿਹਾ ਦੁਖਨਿਵਾਰਨ ਸਾਹਿਬ ਨਾ ਸੰਗਤ ਬੜੀ ਹੁੰਦੀ ਏ, ਬੱਚਿਆਂ ਨੇ ਇੰਨਾ ਚਿਰ ਖੜਨਾ ਨਹੀਂ।
ਹਾਂ ਹਾਂ ਹਾਂ
ਫਿਰ ਮੈਂ ਚੱਲ ਆ ਵੀ ਨੌਵੀਂ ਪਾਤਸ਼ਾਹੀ ਹੋਈ ਏ, ਜਾਣਾ ਤੇ ਗੁਰੂ ਘਰ ਹੀ, ਸ਼ਰਧਾ ਹੋਣੀ ਚਾਹੀਦੀ ਹੈ ਹਨਾ।
ਹਾਂ, ਸਹੀ ਗੱਲ ਸਹੀ।
ਤੇ ਚਲੋ ਮੈਂ ਇੱਥੇ ਤੇ ਨੇੜੇ ਥਾਂ ਜਾ ਆਉਂਦੇ ਆ।
ਹਾਂ,
ਬੱਚੇ ਵੀ ਦਰਸ਼ਨ ਕਰ ਆਏ ਨੇ।
ਥੋੜਾ ਜਿਹਾ ਘੁੰਮ ਆਏ ਨੇ ਵਿਚਾਰੇ ਜਿੱਦਣ ਦੇ ਆਏ ਨੇ।
ਹਾਂ,
ਅੱਜ ਨਿਕਲਿਆ ਨਾ ਐਂਜਲ।
ਐਂਜਲ ਤੇ ਅੱਜ ਹੀ ਗਈ, ਮਲਾਪ ਤੇ ਚੱਲ ਜਾ ਆਇਆ ਸੀ।
ਐਂਜਲ ਤੇ ਅੱਜ ਨਿਕਲੀ ਹੈ। ਹਾਂ, ਮਿਲਾਪ ਚਲ ਕੱਲ ਜਾ ਆਇਆ ਸੀ।
ਹੂੰ,
ਪਰਸੋਂ,
ਕੱਲ ਕਿੱਥੇ ਗਿਆ ਸੀ?
ਪਰਸੋਂ।
ਪਰਸੋਂ ਗਏ ਸੀ
ਕਿੱਥੇ?
ਹੂੰ, ਤੇਰੇ ਨਾਲ ਤੇ ਗਿਆ,
ਲਾਹੌਰ।
ਤੂੰ ਬੇਹੋਸ਼ ਹੋਇਆ,
ਘਨੌਰ।
ਹਾਂ
ਅੱਖਾਂ ਬੰਦ ਕਰ ਲੈ, ਬੇਹੋਸ਼ ਹੋ।
ਕਦੋਂ?
ਤੈਨੂੰ ਲੈ ਕੇ ਤੇ ਆਏ ਸੀ, ਭੁੱਲ ਗਈ?
ਗਿਆ। ਠੀਕ ਹੈ, ਠੀਕ ਹੈ, ਆ ਗਿਆ।
ਆ ਗਿਆ ਯਾਦ, ਆ ਗਿਆ ਯਾਦ। ਚਲੋ ਜੀ, ਹੁਣ ਘਰ ਜਾ ਕੇ ਵੇਖੀਏ।
ਲਾ
ਹਾਂ,
ਕਾਲੀ ਕਾਲੀ ਚ ਸਿਰ ਵੀ ਧੁੱਪ ਗਏ ਨੇ ਇਹਨਾਂ ਦੇ ਦੋਵਾਂ ਦੇ। ਤੇ
ਸਹੀ ਗੱਲ ਹੈ। ਹੋਰ ਧੁੱਪ ਕੱਲ ਵੀ ਧੁੱਪ ਦੇ ਧੁੱਪ ਦੇ ਅੱਧਾ ਦਿਨ ਲੰਘ ਜਾਣਾ ਸੀ ਨਾ।
ਓਏ ਨੋ ਮੇਰਾ।
ਨਾ ਮੈਨੂੰ ਇਹ ਸੀ ਰਾਤ ਨੂੰ ਧੋ ਦਾਂਗੀ ਫਿਰ, ਰਾਤ ਨੂੰ ਤੇ ਹਰ ਹਾਲਤ ਚ ਧੋ ਕੇ ਸਵਾਣਾ ਸੀ।
ਮੈਂ ਰਾਤ ਨੂੰ ਵੀ ਸੀ ਉਹ।
ਹਾਂ, ਮਿਲਾਪ ਦਾ ਰਹਿ ਗਿਆ ਵਿਚਾਰੇ ਦਾ।
ਮਲਾਪ ਤਾਂ ਰਹਿ ਗਿਆ ਉਹਦਾ, ਧੋਵਾਂਗੀ ਜਾ ਕੇ, ਰਾਤ ਨੂੰ ਧੋ ਦਾਂਗੇ।
ਹਾਂ
ਤੇ ਮੈਨੂੰ ਇਹ ਡਰ ਲੱਗਦਾ ਸੀ, ਮੈਂ ਕਿਹਾ ਉਹ ਤੇ ਚੱਲ ਵੱਡੀਆਂ ਨੇ ਥੋੜੀਆਂ ਜੀਆਂ, ਕਿਤੇ
ਉਹਦਾ ਤਾਂ ਵਾਲੇ ਤਾਂ ਵਧੀਆ
ਹਾਂ ਹਾਂ
ਬਿਮਾਰ ਹੀ ਨਾ ਹੋ ਜੇ, ਠੰਡ ਬੜੀ ਜ਼ਿਆਦਾ ਹੈ।
ਹਾਂ।
ਹਾਏ ਛਮ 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 ਛਮ, ਹਾਏ
ਇੱਥੇ ਮਿਲਣੀਆਂ ਹੋ ਰਹੀਆਂ ਨੇ ਇਹਨਾਂ ਦੀਆਂ। ਲੋ ਹਾਂ, ਰਸਤਾ ਪੁੱਛਦੇ ਹੋਣੇ ਨੇ।
ਲੋਕ ਪੁੱਛਦੇ ਹੋਣੇ ਨਾ ਵੀ ਰਸਤਾ।
ਚਲੋ ਜੀ, ਆ ਗਏ ਅਸੀਂ ਹੱਦ ਚ,
ਸੇ ਹੋ ਕੇ ਬੇਫਿਕਰ ਰੋਡ।
ਨਾਚੂ ਮਾਰ
ਹੁਣ ਡਰ ਘਟ ਗਿਆ।
ਸਹੀ ਗੱਲ।
ਨਾਚੂ ਮਾਰ।
ਡਰ ਲੱਗ ਰਿਹਾ ਸੀ ਵੈਸੇ ਦੀਦੀ?
ਨਾ, ਮੈਨੂੰ ਤੇ ਲੱਗਿਆ।
ਮੈਨੂੰ ਤਾਂ ਬਿਲਕੁਲ ਵੀ ਨਹੀਂ ਲੱਗਿਆ।
ਹੁਣ ਥੋੜੀ ਸਮੂਥ ਹੋ ਗਈ ਹੈ ਨਾ ਗੱਡੀ,
ਮੈਨੂੰ ਵੀ ਨਹੀਂ।
ਹਾਂ, ਉਵੇਂ ਕਿਵੇਂ ਮਤਲਬ ਐ
ਮਤਲਬ ਚਲਾਣੀ।
ਮੈਨੂੰ ਤਾਂ ਇੱਕ ਜ਼ੀਰੋ ਪਰਸੈਂਟ ਵੀ ਨਹੀਂ ਲੱਗਾ।
ਝਟਕੇ ਲੱਗਦੇ ਨੇ?
ਨਹੀਂ, ਉਹ ਵੀ ਝਟਕੇ ਤੇ ਨੀ ਲੱਗਦੇ, ਜਿਵੇਂ ਕਿਸੇ ਨੂੰ ਨਵੇਂ ਡਰਾਈਵਰ ਨਾਲ ਡਰ ਲੱਗਦਾ।
ਹੂੰ, ਮੈਨੂੰ ਤੇ ਨਹੀਂ ਵੈਸੇ ਲੱਗਿਆ।
ਮੈਨੂੰ ਨਹੀਂ ਲੱਗ ਮੈਨੂੰ ਵੀ ਨੀ ਲੱਗਿਆ।
ਹਾਂ,
ਮੈਨੂੰ ਸਕੂਟੀ ਤੇ ਜ਼ਰੂਰ ਲੱਗਿਆ ਸੀ ਜਦੋਂ ਤੁਹਾਡੇ ਨਾਲ ਪਹਿਲੀ ਵਾਰੀ ਗਈ ਸਾਂ।
ਉਦੋਂ ਮੇਰੀ ਫਸਟ ਡਰਾਈਵ ਸੀ, ਉਹ ਵੀ ਤੁਹਾਡੇ ਨਾਲ। ਉਹ ਮੇਰੀ ਆਪਣੀ ਫਸਟ ਸੀ।
ਉਹ ਵੀ ਹਾਂ, ਫਸਟ ਰਾਈਡ ਸੀ
ਓਏ ਨਾਨਾ ਜੀ,
ਹਾਂ
ਉਦੋਂ ਮੈਨੂੰ ਡਰ ਲੱਗਿਆ ਸੀ, ਪਰ ਹੁਣ ਨਹੀਂ।
ਹਾਂ,
ਆ ਗੋਬਰ ਦੇ ਕੇਕ ਕੱਟ ਦੋ, ਕੇਕ ਕਿਸੇ ਨੇ ਪਹਿਲਾਂ ਹੀ ਕੱਟ ਲਿਆ ਆਪਣੇ ਮੰਮਾ ਦੇ ਬਰਥਡੇ ਦਾ ਕੇਕ।
ਹੋਰ ਟੇਕਣਾ ਇੱਥੇ ਹੀ ਮੱਥਾ ਬੱਚਾ ਪਾਰਟੀ।
ਟੇਕ ਜਾਂਦੇ ਆ।
ਹਾਂਜੀ ਹਾਂਜੀ,
ਚਲੋ
ਚਲੋ।
ਚਲੋ।
ਟੇਕ ਲਓ।
ਪੂਰਾ
ਹਾਂ,
ਹਾਏ, ਕਹਿੰਦਾ ਤਾਂ ਮੈਂ ਲੱਡੂ ਨਹੀਂ
ਅੱਜ ਆਪਾਂ ਸਾਰੇ
ਪਿੰਡ ਵਾਲੇ ਗੁਰਦੁਆਰਾ ਸਾਹਿਬ ਵੀ ਟੇਕੀਏ ਬਈ।
ਖਾ,
ਹੋਰ
ਚਲੋ।
ਫੇਰ ਹੱਥ ਧੋਣੇ ਪੈਣਗੇ ਮੈਨੂੰ।
ਉਂਝ ਤੇ ਇੱਥੇ ਕਿੱਥੇ ਆਇਆ ਜਾਣਾ।
ਵਾਹਿਗੁਰੂ।
ਤਰਨਤਾਰਨ ਸਾਹਿਬ।
ਚਲੋ ਉਤਰੋ, ਧਿਆਨ ਨਾਲ ਉਤਰਿਓ।
ਇਹ ਕੀ ਹੈ? ਮੇਰੀ ਜੁੱਤੀ
ਚੀਜ਼ਾਂ ਹੁੰਦੀਆਂ ਨੇ ਭਾਬੀ, ਇਹਨਾਂ ਨੂੰ ਫੜ ਲਿਓ।
ਇੱਧਰ ਅ, ਬੱਚੇ ਛੋਟੇ ਕਿੱਥੇ?
ਛੋਟਿਆਂ ਨੂੰ ਪਹਿਲਾਂ ਕੱਢੋ,
ਬਾਹਰ ਹੀ ਸੁੱਟ ਦੇ।
ਚਲੋ।
ਵੱਡੀਆਂ ਤੇ ਚੱਲ ਧਿਆਨ ਨਾਲ, ਛੋਟਿਆਂ ਦਾ ਜ਼ਿਆਦਾ ਔਖਾ।
ਚੱਲ ਝੱਟ ਤੂੰ ਆ ਗੁਰਬਰ
ਉਤਰ ਗਏ ਹੋ ਮਲਾਪ? ਮਾਮੀ ਜੀ ਕੋਲ ਉਤਰ ਜਾਓ,
ਗੁਰਬਰ ਸ਼ੂਜ਼
ਮੈਂ ਇੱਧਰੋਂ ਹੀ ਰੱਖੂ। ਲੈ ਤੇਰਾ ਵੇਖੀ।
ਹੈਂਡ ਫੜ ਲਓ ਦੀਦੀ ਦਾ।
ਨਿਕਲ।
ਚਲੋ
ਇਹ ਬੱਚੇ ਚੱਲ ਲੈ।
ਗੰਦੇ ਤੁਹਾਡੇ ਨਾਲ।
ਚਲੋ, ਉਤਰ ਗਈਆਂ।
ਏ ਇੱਥੇ ਲਾਣਾ ਸੀ ਗੱਡੀ 'ਚ ਹੀ।
ਗੱਡੀ 'ਚ ਤਾਰ, ਹਾਂ ਅੰਦਰ ਤਾਰ ਲਈਏ। ਚਲੋ ਅੰਦਰ ਤਾਰ ਲੈਨੇ ਆ।
ਮੈਂ ਤਾਰ ਦਿੰਦੀ ਆ ਵੀ ਤੇਰਾ ਆਪ ਤਾਕੀ ਫੜ ਕੇ ਰੱਖ।
ਹੈਂ, ਤਾਬ ਸਿੰਘ ਉੱਠ ਗਿਆ ਸੀ? ਮੈਂ ਤਾਬ ਸਿੰਘ ਉੱਠ ਗਿਆ ਸੀ।
ਆ
ਇਹ ਅੱਜ ਮੈਂ ਤਾਬ ਸਿੰਘ ਨਹਾਈਆਂ ਕਰਕੇ ਛੁੱਤੀ ਛੁੱਤੀ ਪਈ ਸੀ। ਨੀ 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 ਕਰ ਲਈ ਸੀ ਮੈਂ ਤਾਬ ਨੇ। ਹੈ ਮੈਂ ਤਾਬ ਦੂਜਾ ਕਹਿੰਦਾ ਤੁਸੀਂ ਮੈਨੂੰ ਲੈ ਕੇ ਨਹੀਂ ਗਏ ਕੋਠੀ 'ਚ,
ਕੋਠੇ 'ਚ ਜਾ ਕੇ ਆਇਆ ਮੈਂ ਤਾਂ, ਸਾਈਕਲ ਵੀ ਰੱਖ ਕੇ ਗਿਆ ਸੀ।
ਤੁਸੀਂ ਮੈਨੂੰ ਲੈ ਕੇ ਨਹੀਂ ਗਏ। ਪੂਰਾ ਮੂੰਹ ਬਣਾਇਆ ਪਿਆ ਨੇ, ਬੋਲਿਆ ਨਹੀਂ
ਹੁਣ ਆਇਆ ਦੋਵੇਂ
ਉਹਨੂੰ ਮਾਰਦਾ ਪਿਆ ਸੀ।
ਮਲਾਪ ਨੂੰ।
ਹੂੰ।
ਮੈਂ ਉਹ ਕਹਿ ਰਿਹਾ ਬੁੱਤ।
ਦੀਦੀ ਜੀ ਤੁਸੀਂ ਬਹਿ ਗਏ ਹੋ।
ਦਿੱਦੀ ਜੀ, ਦਿੱਦੀ ਦੀਦੀ।
ਉਹ ਵੀ ਕਹਿੰਦਾ ਦੀਦੀ। ਮੈਂ ਤਾਬ ਤੇ ਅੱਜ ਕੁੜੀ ਬਣ ਗਈ ਸੀ, ਬੜੀ ਕਿਊਟ ਕਿਊਟ ਕੁੜੀ ਸੀ ਇਹ, ਕਿਊਟੀ ਪਾਈ ਬਣ ਗਈ ਸੀ, ਕਿਊਟੀ ਪਾਈ।
ਕਾ
ਵਾਹਿਗੁਰੂ ਵਾਹਿ।
ਗੁਨੀ।
ਇਹ ਨਿੱਕਾ ਜਿਹਾ ਬੰਦਾ ਹੈ ਨਾ, ਕੁੱਟਣ ਵਾਲਾ।
ਵੀ ਇੰਝ ਨਹੀਂ ਕਰਨਾ।
ਘੱਟ ਖਾ ਲੋ ਮਹਿਤਾਬ, ਘੱਟ ਖਾ ਲੋ, ਘੱਟ ਖਾ ਲੋ।
ਇਹਦੇ ਕੋਲ ਹੈ ਮੈਂ ਚਾਰ
ਹੁਣ ਬੋਲਦਾ ਨਹੀਂ ਪਿਆ।
ਦੋ ਮਿੰਟ ਚੈੱਕ ਕਰਵਾ ਮੈਨੂੰ ਕਿੰਨੇ
ਦੋਨਾਂ ਦੇ ਟੀਥ ਖਰਾਬ ਨੇ ਨਾਲੇ।
ਦੋਵਾਂ ਦੇ ਟੀ ਉਹ ਮਲਾਪ ਦੇ ਤੇ ਕੀੜੇ ਲੱਗੇ ਪਏ ਨੇ ਨਾ ਦੰਦਾਂ ਦੇ।
ਲਏ ਨੇ।
ਮਹਿਤਾਬ ਸਿੰਘ,
ਇੱਕ ਦੋ,
ਮਹਿਤਾਬ ਦੇ ਵੀ ਹੈ ਸ਼ੁਰੂਆਤ ਕੀੜਿਆਂ ਦੀ।
ਇੱਕ ਦੋ, ਤਿੰਨ, ਚਾਰ, ਚੌਥਾ ਕਿੱਥੇ ਹੈ?
ਮਹਿਤਾਬ, ਮਹਿਤਾਬ ਭੂਈ ਨੂੰ ਦੋਗੇ?
ਔਰ ਚੌਥਾ
ਭੂਈ ਨੂੰ ਦੋਗੇ? ਜੈਮਸ ਹਾਏ ਵੇਖੀ, ਭੂਈ ਨੂੰ ਪਿਆਰ ਹੀ ਨਹੀਂ
ਲੈ
ਤੇਰੇ ਤੇ
ਕਰਦਾ।
ਲੈ ਜੇ।
ਇਹਨਾਂ ਚੋਂ।